ਹੈਂ। ਚਲੋ ਫਿਰ ਦਿਖਾਈਏ ਤੁਹਾਨੂੰ ਅੱਜ ਛਪਾਰ ਦਾ ਮੇਲਾ।
ਧੁੱਪੇ ਆਏ ਆਪਾਂ ਮੇਲੇ ਤੇ।
ਉਹ ਕਿਵੇਂ ਹੋ ਜੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਆ ਛਪਾਰ ਦੇ ਮੇਲੇ ਤੇ, ਜਿਹੜਾ ਕਿ ਪੰਜਾਬ ਦਾ ਬਹੁਤ ਮਸ਼ਹੂਰ ਮੇਲਾ ਮੰਨਿਆ ਗਿਆ ਵਾ। ਇਹ ਸਾਰਿਆਂ ਮੇਲਿਆਂ ਤੋਂ ਸਭ ਤੋਂ ਵੱਡਾ ਮੇਲਾ ਹਨਾ, ਸਭ ਤੋਂ ਵੱਡਾ ਤੇ ਸਭ ਤੋਂ ਜ਼ਿਆਦਾ ਮਸ਼ਹੂਰ ਮੇਲਾ ਇਹ।
ਹੂੰ
ਤੇ ਤੁਹਾਨੂੰ ਆਪਾਂ ਘੁਮਾਉਂਦੇ ਆ ਅੱਜ, ਦਿਖਾਉਂਦੇ ਆ ਮੇਲੇ ਦੀ ਰੌਣਕਾਂ ਸ਼ੌਣਕਾਂ। ਪਰ ਆ ਪੰਜਾਬ ਦੇ ਟ੍ਰੈਡੀਸ਼ਨ ਫੂਡਸ ਆ ਜਾਂਦੇ ਸਾਰੇ ਆ।
ਹਾਂਜੀ ਸਰ।
ਹਾਂਜੀ ਹਾਂਜੀ ਸੁਣਾਓ। ਹਾਂ ਹਾਂ
ਕਿਹੜਾ ਚੈਨਲ ਹੈ? ਅਸੀਂ ਵੀ ਦੇਖ ਲਾਂਗੇ ਸਾਡੀ ਵੀਡੀਓ।
ਮਿਸਟਰ Punjabi ਵੀਰੇ।
ਮਿਸਟਰ Punjabi.
ਹਾਂ ਹਾਂ ਦੇਖ ਲਓ ਦੇਖ ਲਓ। ਹੋਰ ਕਹਿਣਾ ਚਾਹੋਗੇ ਛਪਾਰ ਦੇ ਮੇਲੇ ਬਾਰੇ ਕੁਛ?
ਬਹੁਤ ਵਧੀਆ ਜੀ ਮੇਲਾ ਜੀ।
ਕਿਵੇਂ ਰੌਣਕ ਐਤਕੀ ਵੀਰੇ?
ਐਤਕੀ ਮੇਲਾ ਹੈਗਾ ਨਹੀਂ ਜੀ,
ਕੱਲ ਮੈਂ ਸੁਣਿਆ ਚੰਡੋਲ ਡਿੱਗਿਆ, ਡਿੱਗਿਆ ਸੱਚੀ?
ਉਹ ਅੱਗੇ ਗਿਰ ਗਿਆ ਸੀ ਕਿਸ਼ਤੀ।
ਕਿਸ਼ਤੀ ਕਰੀ ਆ? ਕਿਸ਼ਤੀ 'ਚ ਨਾ ਲਈਏ ਝੂਟਾ ਮਤਲਬ ਅਸੀਂ।
ਉਹ ਚਲੇ ਗਏ, ਚੁਕਾਤਾ ਹੁਣ।
ਠੀਕ ਆ, ਚੈਨਲ ਹੈਗਾ ਮਿਸਟਰ Punjabi ਨੌ ਸੌ ਚੌਦਾਂ।
ਠੀਕ ਹੈ ਜੀ। ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਵੀ ਧਿਆਨ ਨਾਲ ਦੇਖਿਆ ਜਾਵੇ ਵੀ ਇੱਥੇ ਕੋਈ ਨੁਕਸਾਨ ਨਾ ਹੋਵੇ, ਬਸ ਸਾਰਿਆਂ ਸਹੀ ਸੁ- ਸੁਖੀ ਸ਼ਾਂਤੀ ਮੱਥਾ ਟੇਕਿਆ ਜਾਵੇ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ।
ਉਹ don't very be happy.
ਸੋ ਬਾਈ ਤੁਸੀਂ ਦੇਖ ਸਕਦੇ ਹੋ ਰੌਣਕਾਂ। ਬਾਈ ਹੁਣੇ ਕਹਿੰਦੇ ਕੱਲ ਇੱਥੇ ਘਟਨਾ ਵਾਪਰੀ ਆ ਇੱਕ, ਕਿਸ਼ਤੀ ਡਿੱਗ ਪਈ ਸੀਗੀ। ਕਿਸ਼ਤੀ ਜਿਹੜਾ ਪੈਂਡੂਲਮ ਜਿਹਾ ਹੁੰਦਾ ਬਾਕਾ ਹੋ ਕੇ ਜਿਹੜਾ ਤਾਜ਼ਾ ਤਾਜ਼ਾ ਪੰਜਾਹ ਬੰਦੇ ਜ਼ਖਮੀ ਹੋਏ ਆ ਨਾ। ਸੋ ਆਪਾਂ ਉਹਦੇ ਤੇ ਝੂਟਾ ਬਿਲਕੁਲ ਨਹੀਂ ਲੈਣਾ ਹੈਂ, ਉਹ ਝੂਟਾ ਉਹਦੇ ਨਾ ਚੜ੍ਹ ਜੀ ਤੂੰ, ਬੰਦੇ ਜ਼ਿਆਦਾ ਭਾਰੇ ਚੜ੍ਹ ਗਏ ਹੋਣੇ ਆ।
ਹੈਂ
ਸੋ ਇਕੱਠ ਬਹੁਤਾ ਜ਼ਿਆਦਾ ਨਹੀਂ ਹੈਗਾ ਮੇਲੇ 'ਚ ਅੱਜ, ਹਿਸਾਬ ਦਾ ਹੀ ਆ। ਇਹ ਮੇਲੇ ਬਾਰੇ ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ, ਪਰ ਆਪਾਂ ਫੇਰ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਇਹ ਜਿਹੜਾ ਮੇਲਾ ਲੱਗਦਾ ਇਹਨੂੰ ਛਪਾਰ ਦਾ ਮੇਲਾ ਕਹਿੰਦੇ, ਤੇ ਪਿੰਡ ਛਪਾਰ ਦੇ ਵਿੱਚ ਹੀ ਲੱਗਦਾ।
ਫਲਾਵਰ ਸੇਲ ਲੱਗ ਗਈ, ਪੰਜਾਹ ਦੇ ਚਾਰ ਫੁੱਲ, ਪੰਜਾਹ ਦੇ ਚਾਰ।
ਸੋ ਸਾਰੀਆਂ ਰੌਣਕਾਂ ਤੁਸੀਂ ਦੇਖ ਲਓ ਮੇਲੇ ਦੀਆਂ। ਇੱਦਾਂ ਆਪਾਂ ਨੂੰ ਇੱਥੇ ਸਟਾਲਸ ਜਾਂ ਦੁਕਾਨਾਂ ਕਹਿ ਦਈਏ ਉਹ ਮਿਲ ਮਿਲ ਜਾਣਗੀਆਂ ਦੇਖਣ ਨੂੰ। ਸਾਹਮਣੇ ਆਪਾਂ ਨੂੰ ਦੇਖਦੇ ਆ ਝੂਟੇ ਲੱਗੇ ਹੋਏ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਸਾਰਾ ਮੇਲਾ ਆਪਾਂ ਤੁਹਾਨੂੰ ਘੁੰਮ ਕੇ ਦਿਖਾਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਇਹ ਕਰਨ ਲੱਗੇ ਟੈਟੂ ਬਣਾਉਣ ਲੱਗੇ ਹੋਏ ਆ। ਬਣਾਉਣਾ ਤਾਂ ਨਹੀਂ ਟੈਟੂ?
ਨਾ ਬਣਵਾਇਆ ਹੋਇਆ ਤਾਂ।
ਇਹ ਸਾਰਾ ਆਪਾਂ ਪੰਜਾਬ ਦਾ ਟ੍ਰੈਡੀਸ਼ਨਲ ਮੇਲਾ ਦੇਖਦੇ ਹਾਂ। ਇਹਦੇ ਵਿੱਚ ਤੁਹਾਨੂੰ ਪੰਜਾਬ ਦਾ ਕਲਚਰ ਝਲਕੂਗਾ, ਕਿਵੇਂ ਜਿਹੜੀਆਂ ਪੁਰਾਣੀਆਂ ਸਦੀਆਂ ਤੋਂ ਜਿਵੇਂ ਜਿਵੇਂ ਚੱਲੀਆਂ ਆ ਰਹੀਆਂ ਦੁਕਾਨਾਂ ਲੋਕੀ ਲਾਉਂਦੇ ਆ।
ਇੱਥੇ ਇੱਕ ਧਾਰਮਿਕ ਸਥਾਨ ਵੀ ਬਣਿਆ ਹੋਇਆ, ਸੋ ਲੋਕ ਇੱਥੇ ਦਰਸ਼ਨ ਵੀ ਕਰਦੇ ਆ। ਚੱਲੀ ਜਾਣਾ, ਕੰਪੀਟੀਸ਼ਨ ਦਾ ਹਰੇਕ ਕੰਮ 'ਚ ਹੀ ਹੁੰਦਾ। ਇੱਧਰਲੇ ਪਾਸੇ ਆਪਾਂ ਦੇਖਦੇ ਹਾਂ ਛੋਟੇ ਬੱਚਿਆਂ ਦੇ ਝੂਟੇ ਲੱਗੇ ਹੋਏ ਆ। ਸੋ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦਾ, ਮੈਂ ਤੁਹਾਨੂੰ ਪਿੱਛੇ ਵੀ ਦਿਖਾਈ ਸੀ, ਪੰਜਾਬ ਦੀ ਟ੍ਰੈਡੀਸ਼ਨਲ ਫੂਡ ਆ ਇਹ, ਜਿਹਨੂੰ ਪੰਜਾਬੀ 'ਚ ਨੂੰ ਪਾਥੀ ਕਹਿ ਦਿੰਦੇ ਆ ਦੇਸੀ ਭਾਸ਼ਾ 'ਚ। ਤੇ ਇੱਧਰਲੇ ਪਾਸੇ ਛੋਟੇ ਜਵਾਕਾਂ ਦੇ ਝੂਟੇ ਲੱਗੇ ਹੋਏ ਆ। ਜੇ ਤੁਸੀਂ ਆਓ ਛੋਟੇ ਬੱਚਿਆਂ ਨੂੰ ਤਾਂ ਇੱਧਰਲੇ ਹੱਥ ਲਿਆ ਸਕਦੇ ਹੋ। ਬਾਕੀ ਸ਼ਾਮ ਦਾ ਵੇਲਾ, ਟਾਈਮ ਅਜੇ ਜ਼ਿਆਦਾ ਹੋਇਆ ਨਹੀਂ ਹੈਗਾ, ਲਗਭਗ ਪੰਜ ਵੱਜਣ ਵਾਲੇ ਆ, ਤੇ ਉਹਦੇ ਕਰਕੇ ਰਸ਼ ਹਜੇ ਬਹੁਤਾ ਜ਼ਿਆਦਾ ਹੈ ਨਹੀਂ।
ਅੰਦਰ ਮਿੱਟੀ ਲੱਗਣੀ ਆ।
ਇਸ ਇਹ ਮੇਲੇ ਦੇ ਵਿੱਚ ਨਾ ਰਾਤ ਨੂੰ ਕਾਫੀ ਰਸ਼ ਹੁੰਦਾ ਵਾ, ਬਹੁਤੇ ਲੋਕੀ ਇਹ ਮੇਲਾ ਰਾਤ ਨੂੰ ਵੇਖਦੇ ਆ। ਤੇ ਬਾਕੀ ਪਾਰਕਿੰਗ ਵਗੈਰਾ ਦਾ ਇੱਥੇ ਹੁੰਦਾ ਪੂਰਾ ਪ੍ਰਬੰਧ। ਪੰਜਾਬ ਦੇ ਲੋਕਾਂ ਲਈ ਤਾਂ ਇਹ ਕੋਈ ਬਹੁਤੀ ਨਵੀਂ ਚੀਜ਼ ਨਹੀਂ ਹੈਗੀ, ਕਿਉਂਕਿ ਉਹ ਤਾਂ ਸਾਰੇ ਜਣੇ ਤਕਰੀਬਨ ਜਾਣਦੇ ਹੀ ਆ ਪੰਜਾਬ ਛਪਾਰ ਦੇ ਮੇਲੇ ਬਾਰੇ। ਇੱਧਰਲੇ ਪਾਸੇ ਆਪਾਂ ਨੂੰ ਖੂਨਦਾਨ ਕੈਂਪ ਮਿਲ ਜਾਂਦੇ ਆ। ਜੇ ਸਾਡੇ ਕੋਲੇ ਵੀ ਆਈ ਪੀ ਪਾਸ ਹੈਗਾ ਤਾਂ ਆਪਾਂ ਗੱਡੀ ਅੰਦਰ ਵੀ ਲੈ ਕੇ ਆ ਸਕਦੇ ਹਾਂ। ਇੱਧਰ ਬਾਬਾ ਜੀ ਆ ਗਏ। ਇਹ ਕੀ ਆ? ਫੋਰਸ ਫੋਰਸ ਦੀ ਪ੍ਰਮੋਸ਼ਨ ਕਰਨ ਲੱਗਿਆ। ਇੱਧਰ ਆ ਗੇਮਾਂ ਤਾਂ ਤੁਹਾਨੂੰ ਨੇੜਿਓਂ ਦਿਖਾ ਦਿੰਦਾ ਮੈਂ, ਦੇਖ ਲਾ ਵੀ। ਇੱਕ ਗੱਲ ਹੈ, ਪੈਂਦੀ ਨਹੀਂ ਹੁੰਦੀ ਬਾਲ, ਮੈਂ ਇੱਕ ਗੱਲ ਨੋਟ ਕਰੀ ਇਹਦੇ ਵਿੱਚ।
ਉਹ ਫੱਟਾ ਹੀ ਇਦਾਂ ਦਾ ਹੈ।
ਹਾਂ, ਪੂਰੀ ਪੂਰੀ ਥਾਂ ਰੱਖੀ ਹੁੰਦੀ ਹੈ ਇਹਨਾਂ ਦੀ।
ਉਹ ਵੀ ਫੱਟਾ ਟੱਪਣ ਵਾਲਾ ਲਾਇਆ ਹੁੰਦਾ ਨਾ, ਇਹ ਕੀ ਹੈ, ਰਿੰਗ ਟੱਪ ਜਾਂਦਾ ਵਾ ਜੀ, ਸਿੱਧਾ ਰਿੰਗਦਾ।
ਫੱਟਾ ਤਾਂ ਉਹੀ ਹੁੰਦਾ, ਉਹ ਗੇਂਦ ਉਦਾਂ ਦੀ ਲਾਈ ਹੁੰਦੀ ਹੈ। ਤਾਂ ਇੱਧਰਲੇ ਪਾਸੇ ਜੇ ਤੁਹਾਨੂੰ ਗੇੜਾ ਦਵਾ ਦਈਏ, ਭੂਤ ਬੰਗਲਾ ਆ ਗਿਆ। ਇੱਧਰ ਤੁਹਾਨੂੰ ਮੈਂ ਆ ਜਾਂਦਾ ਭੂਤ ਬੰਗਲਾ ਦੇਖਣ ਨੂੰ ਮਿਲੂਗਾ ਇਸ ਛਪਾਰ ਦੇ ਮੇਲੇ ਤੇ।
ਗੋਨੀ ਖੋਈਆ ਵੀ ਹੈਗਾ ਵਾ।
ਇਹ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਝੂਟੇ, ਚੰਡੋਲ, ਪੈਂਡੂਲਮ। ਆ ਜਾ ਅੱਗੇ ਚੱਲਦੇ ਆ। ਭੂਤਾਂ ਦੀ ਆਵਾਜ਼ਾਂ ਸੁਣਦੇ ਹੋਵੋਗੇ ਤੁਸੀਂ ਵੀਡੀਓ ਦੇ ਵਿੱਚ, ਤਾਂ ਖੂਫੀਆ ਪੂਰਾ ਤਕੜਾ ਬਣਿਆ ਹੋਇਆ ਹੈ। ਇੱਧਰਲੇ ਪਾਸੇ ਸਾਰੇ ਆਪਾਂ ਨੂੰ ਝੂਟੇ ਦੇਖਣ ਨੂੰ ਮਿਲ ਜਾਂਦੇ ਆ। ਇੱਧਰ ਆਪਾਂ ਨੂੰ ਊਂਟ ਦੀ ਵੀ ਸਵਾਰੀ ਕਰਾਉਂਦੇ ਆ।
ਬਹੁਤ ਵੱਡਾ ਮੇਲਾ ਲੱਗਦਾ ਬਾਈ ਇਹ। ਨਾਰਮਲ ਮੇਲਿਆਂ ਵਿੱਚ ਕੀ ਹੁੰਦਾ, ਆਪਾਂ ਨੂੰ ਇੱਕ ਇੱਕ ਝੂਟਾ ਮਿਲ ਜਾਂਦਾ, ਇਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਇਕੱਠ ਵੀ ਹੁੰਦਾ ਤੇ ਝੂਟੇ ਬਹੁਤ ਜ਼ਿਆਦਾ ਹੁੰਦੇ ਆ। ਆਮ ਮੇਲੇ ਨਾਲ ਦੇਖੋ
टिकट बांटो भाई, टिकट बांटो, बड़े खेल कमालों का बटरा पर्चे आके जाओ। चलिए देखना चाहते हैं, टिकट आके जाइए यहाँ पूरी चलाएगा पूरा जाके जाओ।
ਕਿੰਨਾ ਖਤਰਨਾਕ ਹੈ। ਇਹ ਕੰਮ ਖਤਰਨਾਕ ਆ ਪੂਰਾ। ਲੈਣਾ ਗੇੜਾ ਸਾਰਾ ਹੀ ਦਵਾਊਗਾ। ਆਇਆ ਗਈਆਂ ਦੇ ਕਿੰਨੀ ਸੋਹਣੀ ਲੱਗਦੀ ਰੰਗ ਬਰੰਗੀਆਂ। ਲੈਣੀ ਆ?
ਨਹੀਂ ਮਨ ਮੰਨਦਾ।
ਮਾਂਜਾ ਤਾਂ ਮੰਨਦਾ, ਮੈਂ ਕਿਹਾ ਥੋੜਾ ਜਿਹਾ।
ਟੱਕਿਆਂ ਟੱਕਿਆਂ ਵੀ ਨੇ।
ਚਲੀਏ।
जल्दी चला भी, जल्दी जल्दी चला भी, बाट बाट टिकट बांट दी। कुड़ी चला रही बुलेट, कुड़ी चला रही बुलेट। चालू कराने वाले हैं, प्रोग्राम को स्टार्ट कराने वाले हैं।
ਉਹ ਬਾਈ ਟਿਕਟਾਂ ਲੈ ਲਈਆਂ ਬਈਆਂ, ਚੱਲੇ ਆ ਜਵਾਨ ਵੱਡਾ ਚੰਡੋਲ ਲੈਣ।
टिकट लेकर चलिए, टिकट पचास रुपए का। हाँ टिकट यहाँ से लो भाई साहब, यहाँ से लो, पर्ची लो, टिकट पचास रुपए का।
ਬਹੁਤ ਉੱਚਾ ਵਾ।
हाँ लड़की चलाता है, लड़की मैडम आया है,
ਤਿਆਰ ਆ? ਤਿਆਰ ਆ?
ਯਾਰ ਆ ਭਰਾ, ਕਿੰਨੇ ਸਾਲਾਂ ਬਾਅਦ ਖੜਾ।
कुड़ी चला रहा है, कुड़ी कुड़ी चला रहा है, कुड़ी आ जाओ, टिकट पचास रुपए का।
ਘਬਰਾ ਤਾਂ ਨਹੀਂ ਹੋ ਰਿਹਾ?
आ जाओ, खेल चालू होने वाला है, प्रोग्राम शुरू होने वाला है। लड़की लड़का करेगा मुकाबला, लड़की लड़का करेगा मुकाबला। जल्दी जल्दी आ जाओ टिकट वाले, जल्दी जल्दी चला लो, टिकट लेके चलते रहो, पर्ची लेके चलते रहो, मौत तो होगा,
ਹਲੇ ਤਾਂ ਲੋਟ ਹੀ ਆ। ਹੌਲੀ ਆ, ਹੌਲੀ ਆ ਨਾ। ਤੂੰ ਹੀ ਤੇਜ਼ ਆ।
ਚੀਕਾਂ ਨਿਕਲਦੀਆਂ ਫੇਰ ਪਤਾ ਲੱਗੂ।
जल्दी जल्दी आ जाओ। टिकट यहाँ मिलेगा, टिकट इधर मिलेगा, पचास रुपये टिकट लगेगा।
ਇਹ ਤਾਂ ਹਵਾ ਜਿਹਾ ਚਲਾਉਣਾ, ਹਵਾ ਕਲਾਉਣਾ।
ਨਾ ਉਹਦੇ ਬਰਾਬਰ ਜਾਂਦੇ ਓਏ ਐ।
ਇਹਦਾ ਸਾਹ ਸਾਹ ਦਿੰਦਾ, ਸਾਹ ਲੈ ਲੋ ਕਹਿੰਦਾ।
ਵਾਰਮ ਅਪ ਕਰ ਰਿਹਾ ਵਾ।
ਰੋਕਿਆ ਹੋਇਆ ਤਾਂ ਠੀਕ ਹੈ, ਚਲਾਉਂਦਾ ਫੇਰ ਹੀ ਪਾੜਦਾ।
ਬਣੀ ਜਾਂਦੀ ਆ।
आ जाओ जल्दी जल्दी आ जाओ, टिकट यहाँ से कटाओ, पर्ची यहाँ से कटाओ, मौत की सुविधा देखिए जाओ, मौत का हुआ, जल्दी चला। जल्दी जल्दी पहुंचो टिकट वाले, जल्दी जल्दी पहुंचो।
ਬਸ
ਮੈਂ ਕਹਿੰਦਾ ਹਣਾ ਚੱਕਰ ਜਿਹਾ।
ਖਾਣਾ ਫਿਰ ਟਿੱਕੀ ਦਵਾ ਦੀ ਕਹਿ ਦੇਣ।
ਕੀ ਕਰਾ ਦੇ।
ਚੱਲ ਆਇਆ, ਬਹਿਨੇ ਆ ਫਿਰ। ਉਹ ਵੀ ਮੇਲੇ ਦੀ ਖਾਣ ਲੱਗੇ ਆ ਅਸੀਂ ਇੱਥੇ ਹੁਣ ਟਿੱਕੀ, ਬਾਅਦ ਚ ਦਿਖਾਉਂਦੇ ਆ ਤੁਹਾਨੂੰ ਬਾਕੀ ਦਾ ਮੇਲਾ ਜਿਹੜਾ ਰਹਿੰਦਾ ਵਾ। ਆ ਇੱਥੇ ਤਾਂ ਬਹਿਣ ਦਾ ਹਿਸਾਬ ਕਿਤਾਬ ਆ।
ਹੂੰ ਸਵਾਦ ਆ। ਇਹ ਕੈਮਰਾ ਜੀ, YouTube video.
ਕੈਮਰਾ।
ਹੂੰ ਆਹ ਦਿਖਾਇਆ ਆਪਾਂ ਤੁਹਾਨੂੰ ਅੱਜ ਦਾ ਮੇਲਾ, ਮੇਲੇ ਦੀਆਂ ਰੌਣਕਾਂ, ਛਪਾਰ ਦਾ ਮੇਲਾ ਜਿਹੜਾ ਲੱਗਿਆ ਹੋਇਆ ਸੀਗਾ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਮਿਲਦੇ ਆ ਫਿਰ ਤੁਹਾਨੂੰ ਹੋਰ ਨਵੀਂ ਇੱਕ ਨਵੀਂ ਵੀਡੀਓ ਦੇ ਵਿੱਚ।